ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਬੱਸ ਸਟੈਂਡ ਦੇ ਅੰਦਰ। ਬੱਸ ਸਟੈਂਡ ਦੇ ਅੰਦਰ ਅੱਜ ਪੰਜਾਬ ਭਰ ਦੇ ਵਿੱਚ ਜਿਹੜੀਆਂ ਨੇ ਪੀਆਰਟੀਸੀ ਦੇ ਮੁਲਾਜ਼ਮ ਨੇ, ਚਾਹੇ ਡਰਾਈਵਰ ਨੇ, ਚਾਹੇ ਪਨ ਬੱਸ ਵਾਲੇ ਨੇ, ਉਹਨਾਂ ਵੱਲੋਂ ਜਿਹੜੀ ਮੁਕੰਮਲ ਤੌਰ ਤੇ ਸੂਬੇ ਭਰ ਦੇ ਵਿੱਚ ਜਿਹੜੀ ਹੈ ਹੜਤਾਲ ਕਰ ਦਿੱਤੀ ਗਈ ਹੈ। ਤੇ ਅੱਜ ਸਵੇਰੇ ਤੜਕਸਾਰ ਜਿਹੜੇ ਨੇ ਪੀਆਰਟੀਸੀ ਦੇ ਜਿਹੜੇ ਡਰਾਈਵਰ ਨੇ, ਚਾਹੇ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਚੱਕਿਆ ਗਿਆ। ਅਸਲ ਦੇ ਵਿੱਚ ਏਜੰਡਾ ਕੀ ਹੈ? ਕਿਉਂਕਿ ਇਹਨਾਂ ਵੱਲੋਂ ਅੱਜ ਸਰਕਾਰ ਦੇ ਖਿਲਾਫ ਜਿਹੜੀ ਹੈ ਭੜਾਸ ਵੀ ਕੱਢੀ ਜਾ ਰਹੀ ਹੈ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਹੈ ਇਹਨਾਂ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅਸਲ ਦੇ ਵਿੱਚ ਏਜੰਡਾ ਕੀ ਹੈ, ਗੱਲਬਾਤ ਕਰਦੇ ਹਾਂ ਕਿਉਂ ਇੰਨੇ ਕੁ ਜ਼ਿਆਦਾ ਇਹ ਅੱਜ ਖਫਾ ਹੋਏ ਨੇ ਤੇ ਬੱਸ ਸਟੈਂਡ ਦੇ ਅੰਦਰ ਇਹ ਇਕੱਠੇ ਹੋਏ ਨੇ। ਕੁਝ ਦੇਰ ਪਹਿਲਾਂ ਇਹਨਾਂ ਵੱਲੋਂ ਬੱਸ ਸਟੈਂਡ ਦੇ ਬਾਹਰ ਜਿਹੜੀਆਂ ਨੇ ਬੱਸਾਂ ਹੀ ਲਗਾ ਦਿੱਤੀਆਂ ਗਈਆਂ ਸਨ ਤੇ ਇਹਨਾਂ ਵੱਲੋਂ ਜਿਹੜੀ ਐਂਟਰੀ ਵੀ ਹੈ ਬੰਦ ਕਰ ਦਿੱਤੀ ਗਈ ਸੀ। ਹਾਂਜੀ ਭਾਜੀ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ।
ਜਤਿੰਦਰਪਾਲ ਜੀ, ਇਹ ਅਸਲ ਦੇ ਵਿੱਚ ਏਜੰਡਾ ਕੀ ਹੈ, ਤੁਸੀਂ ਕਿਉਂ ਇਕੱਠੇ ਹੋਏ ਹੋ?
ਏਜੰਡਾ ਸਰ ਸਾਡਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਹੈ ਸਰਕਾਰ ਦੇ ਨਾਲ ਸੰਘਰਸ਼ ਚੱਲ ਰਿਹਾ। ਸਰਕਾਰ ਵਾਰ-ਵਾਰ ਜਿਹੜਾ ਹੈ ਮਹਿਕਮੇ ਦੇ ਨਿੱਜੀਕਰਨ ਕਰਨ ਵੱਲ ਜਾ ਰਹੀ ਹੈ। ਜਦੋਂ ਭਗਵੰਤ ਮਾਨ ਸਰਕਾਰ ਸੱਤਾ ਵਿੱਚ ਆਈ ਸੀ, ਇੱਕ ਪਾਸੇ ਕਹਿ ਰਹੇ ਸੀ ਵੀ ਮੈਂ ਹਰਾ ਪੈਨ ਚਲਾ ਕੇ ਮੁਲਾਜ਼ਮਾਂ ਨੂੰ ਪੱਕਾ ਕਰਾਂਗਾ, ਨਿੱਜੀਕਰਨ ਜਿਹੜਾ ਬੰਦ ਕਰਾਂਗਾ, ਪਰ ਉਲਟ ਉਹਦੇ ਸਭ ਕੁਝ ਹੋ ਰਿਹਾ ਹੈ। ਹਰਾ ਪੈਨ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਭਗਵੰਤ ਮਾਨ ਸਾਹਿਬ ਰੱਖ ਕੇ ਕਿਤੇ ਭੁੱਲ ਗਏ, ਪਤਾ ਨਹੀਂ ਉਹਦੇ ਵਿੱਚ ਸ਼ਾਹੀ ਨਹੀਂ ਰਹੀ। ਸੋ ਮਹਿਕਮੇ ਦੇ ਨਿੱਜੀਕਰਨ ਵੱਲ ਸਰਕਾਰ ਤੁਰੀ ਹੋਈ ਹੈ। ਵਾਰ-ਵਾਰ ਕਿਲੋਮੀਟਰ ਬੱਸਾਂ ਦੇ ਟੈਂਡਰ ਜਿਹੜੇ ਲੈ ਕੇ ਆ ਰਹੀ ਹੈ। ਪਿਛਲੇ ਦਿਨੀ ਵੀ ਅੱਠ ਨੌ ਵਾਰ ਜਿਹੜਾ ਟੈਂਡਰ ਲੈ ਕੇ ਆਇਆ ਤੇ ਅੱਠ ਨੌ ਵਾਰ ਅਸੀਂ ਟੈਂਡਰ ਜਿਹੜਾ ਉਹ ਅੱਗੇ ਕਰਾਇਆ। ਸਾਡੀ ਮੇਨ ਮੰਗ ਹੈ ਵੀ ਅਸੀਂ ਕਿਲੋਮੀਟਰ ਬੱਸਾਂ ਨਹੀਂ ਪੈਣ ਦੇਣੀਆਂ। ਸਰਕਾਰ ਆਪਣੇ ਵਿਭਾਗ ਵਿੱਚ ਆਪਣੀ ਮਾਲਕੀ ਵਾਲੀਆਂ ਬੱਸਾਂ ਪਾਵੇ, ਜਿਹੜੀ ਬੱਸ ਇੱਕ ਵਾਰ ਘੱਟੋ ਘੱਟ ਦਸ ਤੋਂ ਪੰਦਰਾਂ ਸਾਲ ਜਿਹੜੀ ਮਹਿਕਮੇ ਨੂੰ ਕੰਮ ਦੇਗੀ। ਪਰ ਜਿੱਥੇ ਕਿਲੋਮੀਟਰ ਬੱਸ ਜੇਕਰ ਇੱਕ ਮਹਿਕਮੇ 'ਚ ਪੈਂਦੀ ਹੈ ਤਾਂ ਉਹ ਇੱਕ ਪੰਜ ਸਾਲ ਦਾ ਇੱਕ ਟੈਂਡਰ ਹੁੰਦਾ ਹੈ। ਪੰਜ ਸਾਲ ਬਾਅਦ ਉਹ ਪ੍ਰਾਈਵੇਟ ਮਾਲਕ ਜਿਹੜਾ ਉਹ ਆਪਣੀ ਬੱਸ ਵੀ ਲੈ ਜਾਂਦਾ ਹੈ ਤੇ ਕਰੋੜਾਂ ਰੁਪਈਆ ਜਿਹੜਾ ਹੈ ਉਹ ਵਿਭਾਗ ਤੋਂ ਲੁੱਟ ਕੇ ਵੀ ਆਪਣੇ ਨਾਲ ਲੈ ਜਾਂਦਾ। ਵਿਭਾਗ ਦੀ ਜਿਹੜੀ ਲੁੱਟ ਹੈ ਉਹਨੂੰ ਬਚਾਉਣ ਦੇ ਲਈ, ਵਿਭਾਗ ਦੇ ਨਿੱਜੀਕਰਨ ਨੂੰ ਰੋਕਣ ਦੇ ਲਈ ਅਸੀਂ ਆਪਣੀ ਲੜਾਈ ਜਿਹੜੀ ਹੈ ਜਨਤਕ ਤੌਰ ਤੇ ਲੜ ਰਹੇ ਹਾਂ।
ਕਹਿਣ ਦਾ ਭਾਵ ਤੁਸੀਂ ਸਰਾਸਰ ਜਿਹੜੀ ਵੀ ਕਿਲੋਮੀਟਰ ਦੀ ਸਕੀਮ ਦੇ ਖਿਲਾਫ ਹੋ?
ਬਿਲਕੁਲ ਜੀ, ਬਿਲਕੁਲ। ਅਸੀਂ ਤੱਥਾਂ ਦੇ ਆਧਾਰ ਤੇ ਟਰਾਂਸਪੋਰਟ ਮੰਤਰੀ ਸਾਹਿਬ ਨੂੰ, ਪੰਜਾਬ ਦੇ ਸੈਕਟਰੀ ਨੂੰ, ਆਪਣੇ ਉੱਚ ਅਧਿਕਾਰੀਆਂ ਨੂੰ ਉਹ ਸਾਰਾ ਜਿਹੜਾ ਡਾਟਾ ਹੈ ਉਹਨਾਂ ਨੂੰ ਬਣਾ ਕੇ ਪੇਸ਼ ਕਰ ਚੁੱਕੇ ਹਾਂ। ਘਾਟੇਵੰਦ ਜਿਹੜਾ ਸੌਦਾ ਕਿਲੋਮੀਟਰ ਦਾ ਉਹ ਵੀ ਦਿਖਾ ਚੁੱਕੇ ਹਾਂ। ਉਹ ਇਹ ਗੱਲ ਨੂੰ ਮੰਨਦੇ ਆ ਵੀ ਕਿਲੋਮੀਟਰ ਸਕੀਮ ਜਿਹੜੀ ਹੈ ਉਹ ਘਾਟੇਵੰਦ ਸੌਦਾ, ਪਰ ਪਤਾ ਨਹੀਂ ਫੇਰ ਕੀ ਮਨਸ਼ਾ ਸਰਕਾਰ ਪੱਬਾਂ ਭਾਰ ਕਿਉਂ ਹੋਈ ਪਈ ਆ ਇਹ ਜਿਹੜੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਉਣ ਦੇ ਲਈ, ਪਰ ਵਿਭਾਗ ਦੀਆਂ ਮਾਲਕੀ ਦੀਆਂ ਪੀਆਰਟੀਸੀ ਦੀਆਂ ਜਾਂ ਪਨਬੱਸ ਦੀਆਂ ਜਿਹੜੀਆਂ ਬੱਸਾਂ ਨੇ ਉਹ ਨਹੀਂ ਪਾਈ ਜਾ ਰਹੀਆਂ। ਪੰਜਾਬ ਦੇ ਇਸ ਜਿਹੜੇ ਸਿਰ ਸਰਦਾਰ ਅਦਾਰੇ ਨੂੰ ਬੰਦ ਕਰਨ ਦੀ ਜਿਹੜੀ ਸਰਕਾਰ ਦੀ ਕੋਸ਼ਿਸ਼ ਹੈ ਉਹ ਚੱਲ ਰਹੀ ਹੈ। ਸੋ ਸਾਡੀ ਲੜਾਈ ਓਨਾ ਚਿਰ ਜਾਰੀ ਰਹੇਗੀ ਜਦੋਂ ਤੱਕ ਵਿਭਾਗ ਦੀਆਂ ਆਪਣੀਆਂ ਬੱਸਾਂ ਜਿਹੜੀਆਂ ਨਹੀਂ ਪੈਂਦੀਆਂ ਤੇ ਕਿਲੋਮੀਟਰ ਦਾ ਜਿਹੜਾ ਟੈਂਡਰ ਹੈ ਉਹ ਰੱਦ ਨਹੀਂ ਹੁੰਦਾ।
ਇਹ ਕਿੰਨੇ ਕੁ ਟਾਈਮ ਤੁਹਾਡਾ ਇਹ ਏਜੰਡਾ ਰਹਿਣਾ ਹੜਤਾਲ ਦਾ?
ਇਹ ਦੇਖੋ, ਅੱਜ ਅਠਾਈ ਤਰੀਕ ਸੀਗੀ, ਅੱਜ ਇਹਨਾਂ ਨੇ ਟੈਂਡਰ ਖੋਲ੍ਹਣਾ ਸੀਗਾ। ਟੈਂਡਰ ਜਿਹੜਾ ਬਾਰਾਂ ਵਜੇ ਤੋਂ ਲਗਭਗ ਇਹਨਾਂ ਨੇ ਖੋਲ੍ਹਣਾ ਸੀ ਤੇ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਵੀ ਤਕਰੀਬਨ ਤਕਰੀਬਨ ਬਾਰਾਂ ਵਜੇ ਦਾ ਸੀਗਾ। ਸਾਡੀ ਮੇਨ ਮੰਗ ਇੱਕੋ ਹੀ ਆ ਵੀ ਇਹ ਕਿਲੋਮੀਟਰ ਟੈਂਡਰ ਰੱਦ ਹੋਣੇ ਚਾਹੀਦੇ ਨੇ, ਸਰਕਾਰ ਆਪਣੀਆਂ ਜਿਹੜੀਆਂ ਮਾਲਕੀ ਵਾਲੀਆਂ ਵਿਭਾਗੀ ਬੱਸਾਂ ਉਹ ਪਾਵੇ। ਪਰ ਸਰਕਾਰ ਨੇ ਕੁਝ ਹੀ ਹਰਕਤ ਕਰਦੇ ਹੋਏ, ਮੈਨੇਜਮੈਂਟ ਨੇ ਕੁਝ ਹੀ ਚਾਲ ਚੱਲਦੇ ਹੋਏ ਰਾਤ ਹੀ ਜਿਹੜੇ ਸਾਡੇ ਸਾਥੀ ਆਗੂ ਸੀ, ਉਹਨਾਂ ਨੂੰ ਘਰਾਂ ਦੇ ਵਿੱਚੋਂ ਜਾ ਕੇ, ਪਰਿਵਾਰਾਂ ਦੇ ਵਿੱਚੋਂ ਜਾ ਕੇ ਉਹਨਾਂ ਨੂੰ ਚੱਕ ਕੇ ਤੇ ਨਜ਼ਰਬੰਦ ਕੀਤਾ, ਜਿਸ ਦਾ ਵਿੱਚ ਸਾਡੇ ਸਾਥੀਆਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ, ਜਿਸ ਕਾਰਨ ਸਾਡੇ ਸਮਾਣੇ ਤੋਂ ਵੀ ਪੰਜ ਦਸ ਸਵੇਰੇ ਇੱਕ ਬੱਸ ਪਹਿਲਾ ਟਾਈਮ ਲੈ ਕੇ ਜਾਂਦੀ ਹੈ।
ਇਹ ਬੱਸ ਦਿੱਲੀ ਜਾਂਦੀ ਹੈ?
ਉਹ ਇਹ ਬੱਸ ਸਮਾਣੇ ਤੋਂ ਚੱਲ ਕੇ ਨੈਣਾ ਦੇਵੀ ਜਾਂਦੀ ਹੈ ਜੀ, ਸ਼੍ਰੀ ਅਨੰਦਪੁਰ ਸਾਹਿਬ ਹੋ ਕੇ।
ਠੀਕ ਹੈ। ਹੂੰ
ਸੋ ਸਵਾਰੀਆਂ ਨੂੰ ਵੀ ਦੇਖੋ ਬਹੁਤ ਉਸ ਟਾਈਮ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਡਰਾਈਵਰ ਨੂੰ ਘਰੋਂ ਹੀ ਸਾਢੇ ਚਾਰ ਚੱਕ ਕੇ ਪ੍ਰਸ਼ਾਸਨ ਜਿਹੜਾ ਉਹਨੂੰ ਜੇਲ੍ਹ 'ਚ ਜਿਹੜਾ ਨਜ਼ਰਬੰਦ ਕੀਤਾ ਗਿਆ। ਸੋ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਰੋਸ ਪਾਇਆ ਗਿਆ, ਕਿਉਂਕਿ ਸਾਡੇ ਪ੍ਰੋਗਰਾਮ ਜਿਹੜੇ ਸੀ ਉਹ ਬਾਰਾਂ ਵਜੇ ਸਟੈਂਡ ਕਰਨੇ ਸੀਗੇ, ਤੇ ਉਸ ਰੋਸ ਨੂੰ ਦੇਖਦੇ ਹੋਏ ਅਸੀਂ ਜਿਹੜਾ ਤੁਰੰਤ ਤੌਰ ਤੇ ਸਮਾਣਾ ਬੱਸ ਸਟੈਂਡ ਬੰਦ ਕਰਕੇ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਹੈ ਵੀ ਉਹ ਸਾਡੇ ਨਿਰਦੋਸ਼ ਸਾਥੀ ਨੂੰ ਜਿਹੜਾ ਉਹ ਰਿਹਾ ਕੀਤਾ ਜਾਵੇ, ਤੇ ਸਾਡੇ ਜਿਹੜੇ ਕਿਲੋਮੀਟਰ ਟੈਂਡਰ ਦਾ ਵਿਰੋਧ ਹੈ ਉਹ ਸਾਡਾ ਨਿਰੰਤਰ ਜਿਹੜਾ ਉਹ ਜਾਰੀ ਰਹੇਗਾ ਜੀ।
ਹੂੰ ਇੱਕ ਸਵਾਲ ਹੋਰ ਵੀ ਹੈ, ਤੁਹਾਡੇ ਕੁਝ ਡਰਾਈਵਰ ਦੇਖਿਆ ਵੀ ਹੱਥਾਂ ਦੇ ਵਿੱਚ ਪੈਟਰੋਲ ਚੱਕਿਆ ਹੋਇਆ, ਉਹ ਕੀ ਵਜ੍ਹਾ ਜੀ?
ਬਿਲਕੁਲ ਜੀ, ਕਿਉਂਕਿ ਜਦੋਂ ਪ੍ਰਸ਼ਾਸਨ ਗੱਲਬਾਤ ਕਰਨ ਆਇਆ ਤਾਂ ਪ੍ਰਸ਼ਾਸਨ ਦੇ ਨਾਲ ਬੜੀ ਨਰਮੀ ਤੇ ਹਲੀਮੀ ਦੇ ਨਾਲ ਅਸੀਂ ਗੱਲਬਾਤ ਸ਼ੁਰੂ ਕੀਤੀ। ਉਹਨਾਂ ਨੂੰ ਮਸਲਾ ਦੱਸਿਆ ਸਾਰਾ ਵੀ ਜਿਹੜੇ ਤੁਸੀਂ ਸਾਡੇ ਭਰਾ ਨੂੰ ਲੈ ਕੇ ਗਏ ਹੋ ਉਹਨੂੰ ਤੁਸੀਂ ਰਿਲੀਵ ਕਰ ਦਿਓ। ਸਾਡਾ ਜਿਹੜਾ ਪ੍ਰੋਟੈਸਟ ਹੈ ਉਹ ਸਾਡਾ ਸਰਕਾਰ ਦੇ ਲੈਵਲ ਦਾ, ਸਰਕਾਰ ਦੇ ਖਿਲਾਫ ਹੈ, ਵੀ ਤੁਸੀਂ ਉਹ ਭਰਾ ਸਾਡੇ ਨੂੰ ਜਿਹੜਾ
ਮੁਲਾਜ਼ਮ ਚੁੱਕ ਲਏ ਨੇ ਜੋ ਸਾਡੇ ਆਗੂ ਸੀ ਪੀਆਰਟੀਸੀ ਰੋਡਵੇਜ ਪਨਬੱਸ ਦੇ, ਜੋ ਸਾਡੇ ਸੀਨੀਅਰ ਆਗੂ ਸੀ, ਜਿਹੜੇ ਪ੍ਰਧਾਨ ਸੀ, ਉਹ ਅੱਜ ਇਹਨਾਂ ਨੇ ਸਵੇਰੇ ਰਾਤ ਚੁੱਕ ਲਏ ਨੇ। ਚੁੱਕ ਕੇ ਉਹਨਾਂ ਨੂੰ ਥਾਣੇ 'ਚ ਲੈ ਗਈ ਪੁਲਿਸ। ਪਹਿਲਾਂ ਤਾਂ ਸਾਨੂੰ ਇਹ ਦੱਸਿਆ ਜਾਵੇ ਕਿਉਂ ਚੁੱਕੇ ਨੇ।
ਕਿਉਂ ਚੁੱਕੇ?
ਦੂਜੀ ਗੱਲ ਕਿ ਆਪਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਹੈ ਜਿਹੜੇ ਸਾਡੇ ਅਧਿਕਾਰੀ ਕਿ ਇਹੋ ਜਿਹਾ ਕੰਮ ਕਿਉਂ ਕੀਤਾ। ਜਦੋਂ ਤੁਹਾਡੇ ਨਾਲ ਬੰਦੇ ਬਾਰ-ਬਾਰ ਮੀਟਿੰਗਾਂ ਕਰਦੇ ਪਏ ਨੇ, ਫਿਰ ਤੁਸੀਂ ਇਹੋ ਜਿਹੇ ਕੰਮ ਕਿਉਂ ਕਰਦੇ ਪਏ ਹੋ? ਅਸੀਂ ਕਿਸ ਚੀਜ਼ ਦਾ ਵਿਰੋਧ ਕਰਦੇ ਪਏ ਹਾਂ? ਅਸੀਂ ਕਹਿੰਦੇ ਹਾਂ ਕਿਲੋਮੀਟਰਾਂ ਨਾ ਪੈਣ। ਤੁਸੀਂ ਬਾਰ-ਬਾਰ ਕਿਲੋਮੀਟਰਾਂ ਦੇ ਟੈਂਡਰ ਲਈ ਆਉਂਦੇ ਹੋ ਕਿ ਹਾਂ ਅਸੀਂ ਕਿਲੋਮੀਟਰ ਹੀ ਪਾਉਣੀ ਹੈ। ਤੁਸੀਂ ਆਪਣੀ ਮਾਲਕੀ ਬੱਸਾਂ ਪਾਓ, ਕਿਉਂ ਨਹੀਂ ਪਾਉਂਦੇ ਵੀ? ਸਾਡਾ ਵਿਰੋਧ ਇਹੀ ਹੈ ਕਿ ਤੁਸੀਂ ਮਾਲਕੀ ਬੱਸਾਂ ਪਾਓ, ਕਿਲੋਮੀਟਰ ਬੱਸਾਂ ਦੇ ਜਿਹੜੇ ਟੈਂਡਰ ਨੇ ਉਹ ਰੱਦ ਕਰੋ ਮੁਕੰਮਲ ਤੌਰ ਤੇ, ਸਾਡੇ ਬੰਦੇ ਰਿਲੀਵ ਕਰੋ।
ਤੱਕ ਟੈਂਡਰ ਜਿਹੜੇ ਆ ਸਾਡੇ ਰੱਦ ਨਹੀਂ ਹੁੰਦੇ।
ਠੀਕ ਠੀਕ ਹੈ ਜੀ, ਠੀਕ ਹੈ, ਧੰਨਵਾਦ। ਤਾਂ ਦੇਖ ਸਕਦੇ ਹੋ ਕਿ ਜਿਹੜੇ ਪੀਆਰਟੀਸੀ ਦੇ ਚਾਹੇ ਮੁਲਾਜ਼ਮ ਨੇ, ਤਾਂ ਉਹਨਾਂ ਵੱਲੋਂ ਇੱਕੋ ਹੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੀ ਕਿਲੋਮੀਟਰ ਦੀ ਸਕੀਮ ਹੈ ਉਸ ਦੇ ਖਿਲਾਫ ਹੀ ਇਹ ਜਿਹੜਾ ਸਾਰਾ ਏਜੰਡਾ ਜਿਹੜਾ ਰਚਿਆ ਗਿਆ। ਤਾਂ ਸਤਾਈ ਦੇ ਸਤਾਈ ਜਿਹੜੇ ਡਿਪੂ ਨੇ ਉਹ ਟੋਟਲੀ ਤੌਰ ਤੇ ਬੰਦ ਕੀਤੇ ਹੋਏ ਨੇ। ਤਾਂ ਦੂਜੇ ਪਾਸੇ ਜਿਹੜੀਆਂ ਸਵਾਰੀਆਂ ਨੇ ਉਹ ਵੀ ਪਰੇਸ਼ਾਨ ਨੇ, ਪ੍ਰਾਈਵੇਟ ਬੱਸਾਂ ਵਾਲੇ ਇਸ ਚੀਜ਼ ਦਾ ਇਸ ਟਾਈਮ ਪੂਰਾ ਲਾਹਾ ਲੈ ਰਹੇ ਨੇ। ਤਾਂ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਸਵੇਰੇ ਜਿਹੜਾ ਮੁਲਾਜ਼ਮ ਹੈ ਸਾਡਾ ਪੁਲਿਸ ਵੱਲੋਂ ਅਰੈਸਟ ਕੀਤਾ ਜਾਂਦਾ, ਜਿਸ ਨੂੰ ਨਜ਼ਰਬੰਦ ਕੀਤਾ ਜਾਂਦਾ ਹੈ, ਤਾਂ ਉਸ ਨੂੰ ਬਾਰਾਂ ਵਜੇ ਤੱਕ ਜੇ ਛੱਡ ਦਿੰਦੇ ਨੇ ਤਾਂ ਸਾਡਾ ਜਿਹੜਾ ਅਗਲਾ ਕੋਈ ਪ੍ਰੋਟੈਸਟ ਨਹੀਂ ਹੈਗਾ। ਤਾਂ ਜੇ ਅਗਲਾ ਪ੍ਰੋਟੈਸਟ ਹੋਏਗਾ ਉਹ ਜਿਹੜਾ ਸਾਡੇ ਵੱਲੋਂ ਹਲੇ ਫਿਲਹਾਲ ਦੀ ਘੜੀ ਗੁਪਤ ਰੱਖਿਆ ਗਿਆ। ਤਾਂ ਦੂਜੇ ਪਾਸੇ ਨੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਆ, ਬਾਹਰੋਂ ਬਾਹਰ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਇਸ ਟਾਈਮ ਲਾਹਾ ਲੈ ਰਹੀਆਂ ਨੇ, ਕਿਉਂਕਿ ਸਰਕਾਰੀ ਵਾਲੇ ਜਿਹੜੇ ਨੇ ਇਸ ਟਾਈਮ ਆਪਣੀ ਹੱਕੀ ਮੰਗਾਂ ਦੇ ਪਿੱਛੇ ਲੱਗੇ ਹੋਏ ਨੇ, ਤਾਂ ਪ੍ਰਾਈਵੇਟ ਬੱਸਾਂ ਵਾਲੇ ਨੇ ਇਸ ਟਾਈਮ ਜਿਹੜਾ ਖੂਬ ਚੰਦ ਪੈਸਿਆਂ ਦਾ ਆਨੰਦ ਵੀ ਲੈਣ ਲੱਗੇ ਹੋਏ।